ਲਲਹੇੜੀ ਰੋਡ ਚੌਂਕ।
ਅੱਜ ਸਾਡੇ ਦੁਕਾਨਦਾਰਾਂ ਤੇ, ਅੱਜ ਸਾਡੇ ਘਰਾਂ ਤੇ ਭਰਾਵੋ ਕਬਜ਼ਾ ਕਰ ਰਹੀ ਆ। ਇਸ ਕਰਕੇ ਇਹ ਲੜਾਈ ਕੋਈ ਛੋਟੀ ਨਹੀਂ ਹੈ, ਇਹ ਲੜਾਈ ਵੱਡੀ ਆ। ਇਸ ਕਰਕੇ ਭਰਾਵੋ ਸਮਝਣਾ ਪਊਗਾ, 70-75 ਸਾਲਾਂ ਤੋਂ ਤੁਸੀਂ ਚੁਣਦੇ ਆਉਂਦੇ ਹੋ। 5 ਸਾਲ ਕਾਂਗਰਸ ਵਾਲੇ ਆ ਗਏ, 5 ਸਾਲ ਅਕਾਲੀ ਆ ਗਏ, 5 ਸਾਲ ਦੂਜੇ ਆ ਗਏ, 5 ਸਾਲ ਨੂੰ ਕੋਈ ਹੋਰ ਆ ਜਾਊਗਾ, ਪਰ ਅਸਲ ਸਾਡਾ ਵੋਟਾਂ ਨੇ। ਆਇਓ ਯਾਰ, ਤਾਂ ਭਰਾਵੋ ਗੱਲ ਸਮਝ ਪੈਣੀ ਆ, ਤਾਂ ਮਸਲੇ ਹੱਲ ਹੋਣੇ ਆ। ਇਸ ਕਰਕੇ ਅੱਜ ਦਾ ਇਕੱਠ ਇਸ ਗੱਲ ਦੀ ਮੰਗ ਕਰਦਾ ਹੈ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੀ ਗਰੰਟੀ ਕਰੇ ਪੰਜਾਬ ਸਰਕਾਰ। ਜਿਹੜੇ ਅਦਾਰੇ ਆ, ਚਾਹੇ ਉਹ ਬਿਜਲੀ ਖੇਤਰ ਆ, ਚਾਹੇ ਉਹ ਵਿੱਦਿਆ, ਚਾਹੇ ਉਹ ਟਰਾਂਸਪੋਰਟ ਆ, ਚਾਹੇ ਉਹ ਜਲ ਘਰ ਆ, ਚਾਹੇ ਉਹ ਹਸਪਤਾਲ ਹੈ, ਚਾਹੇ ਉਹ ਕੋਈ ਵੀ ਅਦਾਰਾ ਹੈ, ਸਾਡੇ ਅਦਾਰੇ ਕੋਆਪਰੇਟ ਘਰਾਣੇ ਨੂੰ ਭਰਾ।
ਵਿਧਾਇਕ ਮੁਰਦਾਬਾਦ, ਕਿਰਤ ਮੰਤਰੀ ਰਿਜ਼ਵਾਨ ਮੁਰਦਾਬਾਦ, ਕਿਰਤ ਮੰਤਰੀ ਰਿਜ਼ਵਾਨ ਮੁਰਦਾਬਾਦ। ਸਰਕਾਰੀ ਨੀਪੋ ਦੇ ਜੇਲੀ ਤੱਕ ਹੱਕਾਂ ਲਈ ਜੋ ਲੜਦੇ ਲੋਕ।
ਵਰਿੰਦਰ ਸਿੰਘ ਮੋਮੀ, ਸੂਬਾ ਆਗੂ ਜੀ।
ਜਿਹੜਾ ਅੱਜ ਤੁਸੀਂ ਧਰਨਾ ਦਿੱਤਾ ਹੈ ਲਲਹੇੜੀ ਰੋਡ ਚੌਂਕ ਦੇ ਵਿੱਚ, ਕਿਆ ਮੰਗਾਂ ਨੇ ਤੁਹਾਡੀਆਂ ਤੇ ਕਾਹਦੇ ਵਾਸਤੇ ਹੈ?
ਅਸੀਂ 26 ਤਰੀਕ ਨੂੰ ਦੂਜੇ ਮਹੀਨੇ ਦੇ ਨੋਟਿਸ ਦਿੱਤਾ ਸੀ ਇੱਥੋਂ ਦੇ ਕਿਰਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਰਿਆਂ ਨੂੰ, ਇੱਥੋਂ ਦੇ ਐਸਐਸਪੀ ਨੂੰ, ਇੱਥੋਂ ਦੇ ਡੀਸੀ ਨੂੰ, ਵੀ ਅਸੀਂ ਜਿਹੜੀ ਰੈਲੀ ਹੈ ਜਿਹੜੀ 21 ਮਾਰਚ ਦੀ, ਅਸੀਂ ਉਹ ਖੰਨੇ ਦਾਣਾ ਮੰਡੀ 'ਚ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਉਹ ਬੈਠ ਕੇ ਡਿਸਕਸ ਕਰਕੇ ਹੱਲ ਕੀਤਾ ਜਾਵੇ। ਅਸੀਂ ਸਵੇਰ ਦੀ ਅੱਜ 12 ਵਜੇ ਦੀ ਦਾਣਾ ਮੰਡੀ ਤੇ ਖੰਨੇ ਰੈਲੀ ਕੀਤੀ ਆ। ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕਰਕੇ ਇੱਥੇ ਆਏ। ਇੱਥੇ ਸਾਡੇ ਨਾਲ ਏਡੀਸੀ ਮੈਡਮ, ਪ੍ਰਸ਼ਾਸਨ ਨੇ ਗੱਲਬਾਤ ਕੀਤੀ ਆ। ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਨਾਲ ਜਿਹੜੀ 4 ਤਰੀਕ ਦੀ ਤੁਹਾਡੀ ਮੀਟਿੰਗ ਫਿਕਸ ਕਰਾਉਂਦੇ ਆ। ਜੇਕਰ ਮੁੱਖ ਮੰਤਰੀ ਪੰਜਾਬ ਸਾਡੇ ਨਾਲ 4 ਤਰੀਕ ਨੂੰ ਮੀਟਿੰਗ ਨਹੀਂ ਕਰਦੇ ਜਾਂ ਮੀਟਿੰਗ 'ਤੇ ਬਹਿੰਦੇ ਨਹੀਂ, ਇੱਥੋਂ ਦਾ ਏਡੀਸੀ ਜਿਹੜਾ ਦਫ਼ਤਰ ਆ, ਉਹ ਮੈਡਮ ਦਾ ਅਸੀਂ ਫਿਰ ਘਿਰਾਓ ਕਰਾਂਗੇ। ਜੇਕਰ ਉਹ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਸਾਡੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਜਿਹੜਾ ਨਿੱਜੀਕਰਨ, ਪੰਚਾਇਤੀਕਰਨ ਸਾਰੇ ਵਿਭਾਗਾਂ ਦਾ ਕੀਤਾ ਜਾ ਰਿਹਾ, ਉਹਨੂੰ ਰੱਦ ਕੀਤਾ ਜਾਵੇ। ਸਮੂਹ ਆਊਟਸੋਰਸਿੰਗ ਤੇ ਲਿਸਟਮੈਂਟ ਜਿਹੜੇ ਸਰਕਾਰੀ ਵਿਭਾਗਾਂ 'ਚ ਕੰਮ ਕਰਦੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। 1948 ਮੁਤਾਬਕ ਗਰਤਾਰੇਯੋਗ ਤਨਖਾਹ ਦਿੱਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਲੰਮੇ ਚਿਰ ਤੋਂ ਘੋਲ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਲਗਭਗ ਸਾਨੂੰ 28 ਮੀਟਿੰਗਾਂ ਦਿੱਤੀਆਂ, ਜਿਨ੍ਹਾਂ ਚੋਂ ਇੱਕ ਮੀਟਿੰਗ ਕੀਤੀ ਤੇ 27 ਮੀਟਿੰਗਾਂ ਇੱਥੋਂ ਦੇ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਨਹੀਂ ਕੀਤੀਆਂ। ਮੁੱਖ ਮੰਤਰੀ ਪੰਜਾਬ ਨੂੰ ਅਸੀਂ ਮੀਟਿੰਗ ਕਰਨ ਵਾਸਤੇ ਇਹ ਵੱਡਾ ਇਕੱਠ ਕੀਤਾ ਵਾ। ਜੇਕਰ ਮੁੱਖ ਮੰਤਰੀ ਪੰਜਾਬ ਆਉਣ ਵਾਲੇ ਦਿਨਾਂ 'ਚ ਸਾਡੇ ਨਾਲ ਮੀਟਿੰਗ ਕਰਕੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ, ਅਸੀਂ ਇਸੇ ਹਫ਼ਤੇ ਸੂਬਾ ਕਮੇਟੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਐਮਰਜੈਂਸੀ ਮੀਟਿੰਗ ਸੱਦ ਕੇ ਅਗਲੇ ਘੋਲ ਦਾ ਐਲਾਨ ਕਰਾਂਗੇ।
ਬਾਈ ਜੀ, ਖੰਨੇ ਹੀ ਕਿਉਂ ਚੂਜ਼ ਕੀਤਾ ਤੁਸੀਂ? ਖੰਨੇ ਕਿਉਂ ਕੀਤੀ ਹੈ?
ਖੰਨਾ ਤਾਂ ਚੂਜ਼ ਕੀਤਾ, ਸਾਡਾ ਇੱਥੋਂ ਦਾ ਕਿਰਤ ਮੰਤਰੀ ਹੈ ਜਿਹਨੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਨਾ। 1948 ਐਕਟ ਦੇ ਮੁਤਾਬਕ ਜਿਹੜਾ ਸਰਕਾਰ ਨੇ ਬਣਾਇਆ, ਇੱਥੋਂ ਦੀ ਪੰਜਾਬ ਗਵਰਨਮੈਂਟ ਨੇ ਬਣਾਇਆ, ਹਿੰਦੁਸਤਾਨ ਦੀ ਗਵਰਨਮੈਂਟ ਨੇ ਬਣਾਇਆ, ਉਹਦੇ ਮੁਤਾਬਕ ਸਾਡੀ ਘੱਟੋ ਘੱਟ ਜਿਹੜਾ ਅਨਸਕਿਲਡ ਵਰਕਰ ਆ ਉਹਦੀ 26,000 ਰੁਪਇਆ ਤਨਖਾਹ ਬਣਦੀ ਆ, ਪਰ ਦਿੰਦੇ ਸਾਨੂੰ 8000 ਆ।
ਇਹ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਮਿਲੇ ਹੋ ਤੁਸੀਂ ਕਦੇ ਜੀ ਪਹਿਲਾਂ?
ਇਸ ਤੋਂ ਪਹਿਲਾਂ ਹੀ ਮੰਤਰੀ ਸਾਹਿਬ ਨੂੰ ਨੋਟਿਸ ਵੀ ਭੇਜੇ ਆ। ਮੰਤਰੀ ਸਾਹਿਬ ਐਂ ਕਹਿੰਦੇ ਨੇ ਸਾਡੇ ਕੋਲ ਸਮਾਂ ਨਹੀਂ ਹੈਗਾ। ਯਾਨੀ ਕਿ 2 ਮਹੀਨੇ ਪਹਿਲਾਂ ਅਸੀਂ ਇੱਥੋਂ ਦੇ ਮੰਤਰੀ ਸਾਹਿਬ, ਇੱਥੋਂ ਦੀ ਐਸਐਸਪੀ ਲੱਗੀ ਹੋਈ ਹੈ ਜਿਹੜੀ madam, DC, SDM, DC Ludhiana, SSP Ludhiana ਨੂੰ ਸਾਰਿਆਂ ਨੂੰ ਨੋਟਿਸ ਗਿਆ। 2 ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਨੋਟਿਸ ਭੇਜਿਆ ਵੀ ਸਾਡੇ ਨਾਲ ਗੱਲਬਾਤ ਕਰ ਲਓ, ਪਰ ਇੱਥੋਂ ਦਾ ਅੜੀਅਲ ਰਵੱਈਆ, ਇੱਥੋਂ ਦੇ ਜਿਹੜੇ ਮੰਤਰੀ ਆ ਜਾਂ ਮੁੱਖ ਮੰਤਰੀ ਆ, ਉਹ ਮੀਟਿੰਗਾਂ 'ਚ ਹੀ ਉੱਠ ਕੇ ਭੱਜਣ ਲੱਗ ਗਏ ਆ।
ਧਰਨਾ ਇਹ ਹੁਣ ਸਮਾਪਤ ਕਰ ਰਹੇ ਹੋ?
ਅਸੀਂ ਹੁਣ ਏਡੀਸੀ ਮੈਡਮ ਨੂੰ ਮੰਗ ਪੱਤਰ ਦੇ ਕੇ ਉਹਨਾਂ ਨੇ ਇੱਥੇ ਬੋਲਣਾ ਵਾ ਤੇ ਇੱਕ ਲੈਟਰ ਦੇਣੀ ਆ ਸਾਨੂੰ। 4 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਫਿਕਸ ਕਰਾਈ ਆ, ਉਹ ਬੋਲਣਗੇ। ਜੇਕਰ 4 ਤਰੀਕ ਨੂੰ ਮੀਟਿੰਗ ਨਹੀਂ ਹੁੰਦੀ, ਇੱਥੋਂ ਦੇ ਏਡੀਸੀ ਦਾ ਅਸੀਂ ਘਿਰਾਓ ਕਰਾਂਗੇ।
ਕਿਹੜੇ ਅੱਜ ਕਿਹੜੀ ਕਿਹੜੀ ਸੰਸਥਾਵਾਂ ਤੁਹਾਡੀ ਅੱਜ ਇਕੱਠੀਆਂ ਹੋ ਕੇ?
ਅੱਜ ਪੰਜਾਬ ਦੇ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਮੁਲਾਜ਼ਮ ਆਏ ਸੀ, ਜਿਹਦੇ 'ਚ ਜਲ ਸਪਲਾਈ ਆ, ਸੀਵਰੇਜ ਬੋਰਡ ਆ, ਪੀਡਬਲਯੂ ਇਲੈਕਟ੍ਰੀਸ਼ੀਅਨ ਆ, ਲਹਿਰਾ ਥਰਮਲ ਆ, ਬਠਿੰਡਾ ਥਰਮਲ ਦੇ ਕੰਮ ਆ, ਐਸਸੀਐਚਬੀ ਬਿਜਲੀ ਵਾਲੇ ਕੰਮ ਆ, ਵੇਰਕਾ ਮਿਲਕ ਪਲਾਂਟ ਵਾਲੇ ਸਾਥੀ ਆ, ਇਹ ਹੈ ਰੋਪੜ ਥਰਮਲ ਪਲਾਂਟ ਆ। ਇਹ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਜਿਹੜੇ ਵਰਕਰ ਪਰਿਵਾਰਾਂ ਬੱਚਿਆਂ ਸਮੇਤ ਆ, ਇਹ ਸਿਹਤ ਵਿਭਾਗ ਹੈ ਜੀ।
ਅੱਛਾ, ਜੇਕਰ ਫੇਰ ਵੀ ਅੱਗੇ ਥੋੜਾ ਜਿਵੇਂ ਕੱਲ੍ਹ ਨੂੰ ਕਹਿ ਰਿਹਾ ਵੀ ਮੀਟਿੰਗ ਦਾ ਰੱਖ ਰਹੇ ਸਿਲਸਿਲਾ, ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਫੇਰ ਅਗਲਾ ਥੋੜਾ ਫਰਦ ਲੱਗੇ ਗਿਆ?
ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਐਮਰਜੈਂਸੀ ਮੀਟਿੰਗ ਆ। ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆ ਗਈ ਆ, ਸਰਕਾਰ ਨੇ ਪਿੰਡਾਂ 'ਚ ਸਾਡੇ ਦਰ ਤੇ ਆਉਣਾ, ਸਾਡੇ ਕੋਲ ਵੋਟਾਂ ਲੈ ਕੇ ਮੁੱਖ ਮੰਤਰੀ ਇਨਕਲਾਬ ਕਹਿੰਦਾ ਸੀ ਮੈਂ ਬਦਲਾਅ ਲਿਆਉਂਗਾ। ਫਿਰ ਅਸੀਂ ਲੋਕ ਸੋਚਾਂਗੇ ਵੀ ਉਹਨਾਂ ਨੂੰ ਪਿੰਡਾਂ 'ਚ ਵੋਟਾਂ ਦੇਣੀਆਂ ਕਿ ਨਾਅਰੇਬਾਜ਼ੀ ਕਰਕੇ ਉਹਨਾਂ ਨੂੰ ਵਾਪਸ ਮੋੜਨਾ।
Thank you ਜੀ, thank you sir.
ਹਾਲਾਤ ਬਣੇ ਆ, ਤੁਸੀਂ ਆਪਣਾ ਮੰਗ ਪੱਤਰ
ਦੇ ਦੇਣੀ, ਫਿਰ ਤੁਸੀਂ 4 ਨੂੰ ਕਹੋ ਵੀ ਗਾਂਹ 10 ਤੇ ਚੱਲ ਜਾਓ, 6 ਤੇ ਚੱਲ ਜਾਓ।
ਨਹੀਂ, ਚਲੋ ਹੁਣ
ਅਸੀਂ 4 ਤੱਕ ਵੇਟ ਕਰਾਂਗੇ, 5 ਨੂੰ ਤੁਹਾਡੇ ਦਫ਼ਤਰ ਆਵਾਂਗੇ। ਇਹ ਹੁਣ ਤੁਸੀਂ ਦੇਖ ਲਓ ਵੀ ਏਡਾ ਲਾਮ ਲਸ਼ਕਰ ਪਰਿਵਾਰਾਂ ਸਮੇਤ ਆਪਦੇ ਦਫ਼ਤਰ ਪਾਉਣਾ ਤੇ ਮੁੱਖ ਮੰਤਰੀ ਨਾਲ ਮੀਟਿੰਗ ਤੇ ਪਾਉਣਾ। ਤੁਸੀਂ ਸੀਨੀਅਰ ਅਧਿਕਾਰੀ ਆ, ਤੁਹਾਡੇ ਟੱਚ 'ਚ ਰਹਿੰਦੇ ਮੁੱਖ ਮੰਤਰੀ, ਸਾਡੇ ਨਾਲ ਤਾਂ ਉਹਨਾਂ ਦੀ ਗੱਲਬਾਤ ਹੈ ਨਹੀਂ।
ਨਹੀਂ, ਮੀਟਿੰਗ ਕਰਾਵਾਂਗੇ ਜੀ, ਟਾਈਮ ਦਿੱਤਾ, ਮੀਟਿੰਗ ਕਰਾਵਾਂਗੇ।
ਅਸੀਂ ਮੰਗ ਪੱਤਰ ਦਿੰਦੇ ਹਾਂ, ਤੁਸੀਂ ਮਾਈਕ ਤੇ ਭਰੋਸਾ ਦੇ ਦਿਓ ਵੀ 4 ਤਰੀਕ ਨੂੰ ਮੀਟਿੰਗ।
ਨਹੀਂ, ਦੇਖੋ ਹੁਣ ਇੱਕਦਮ ਹੀ ਤੁਸੀਂ ਆਪਾਂ ਮੈਂ ਤਾਂ ਤੁਹਾਨੂੰ ਸਾਡੇ ਤੇ ਭਰੋਸਾ ਨਹੀਂ ਹੈਗਾ।
ਨਹੀਂ, ਇਹ ਕਹਿੰਦੇ ਸੀ ਰਿਟਨ 'ਚ ਲਿਖ ਕੇ ਦੇਵਾਂਗੇ।
ਪਹਿਲਾਂ ਐਸਡੀਐਮ।
ਸਾਹਿਬ ਆਏ ਹੈ, ਫਿਰ ਮੈਂ ਆਈ।
ਮਾਈਕ ਤੇ ਬੋਲ ਦਿੰਦੇ ਆ, ਮਾਈਕ ਤੇ
ਕਹਿੰਦੇ ਦੇ ਦਿੰਦੇ ਆ ਜੀ, ਕੋਰੇ ਕਾਗਜ਼ ਤੇ ਦਸਤਖਤ ਕਰਕੇ।
ਮੈਡਮ ਜੀ, ਤੁਹਾਡੇ ਅਫਸਰ ਸਾਨੂੰ ਉੱਥੇ ਲੈ ਕੇ ਆਏ ਵੀ ਰਿਟਨ 'ਚ ਲਿਖਾ ਦਾਂਗੇ।
ਆਪਾਂ ਨਾ ਥੋੜਾ ਥੋੜਾ ਗੱਲ ਤੁਸੀਂ ਕਰ ਰਹੇ ਹੋ, ਆਪਾਂ
ਮੈਂ ਸਾਰੇ ਤੁਹਾਡੇ ਅਧਿਕਾਰੀ ਉੱਥੋਂ ਕਹਿ ਕੇ ਗਏ ਮੈਡਮ ਰਿਟਨ 'ਚ ਦੇਣਗੇ। ਹੁਣ ਤੁਸੀਂ ਤਾਂ ਨਾ ਪਲਟੋ, ਸਾਨੂੰ ਉੱਥੋਂ ਲੈ ਕੇ ਇਸੇ ਕਰਕੇ ਤੁਹਾਡੇ ਤੇ ਅਧਿਕਾਰੀ ਨਾਲ ਗੱਲ ਕਰ ਲਓ ਵੀ ਮੈਡਮ ਆਪ ਰਿਟਨ 'ਚ ਲਿਖਦੇ ਨੇ।
ਲੈ ਕੇ ਆਏ ਵੀ ਰਿਟਨ ਚ ਦੇਣਗੇ।
ਅਸੀਂ ਤੁਹਾਨੂੰ ਇਹ ਵੀ ਨਹੀਂ ਕਹਿੰਦੇ ਵੀ ਹੁਣ ਤੁਸੀਂ ਦਫ਼ਤਰੋਂ ਟਾਈਪ ਕਰਾ ਲਓ।
ਰਿਕੁਐਸਟ ਇਹੀ ਕੀਤੀ ਸੀ, ਫੈਮਿਲੀ ਕੀਤੀ ਸੀ, ਡੀ ਸਾਹਿਬ ਨੇ ਕੀਤੀ ਸੀ ਵੀ ਰਿਟਰਨ ਅੱਜ ਸਾਰੀ ਸੈਸ਼ਨ ਚੱਲ ਰਿਹਾ, ਪਹਿਲਾ ਦਿਨ ਆ।
ਤੁਸੀਂ ਉੱਥੋਂ ਨਾ ਲਿਖਾਓ, ਏਡੀਸੀ ਲਿਖ ਕੇ ਦੇ ਸਕਦੇ, ਇਹ ਲਿਖ ਕੇ ਦੇ ਦੇਣਾ ਆਪਣੇ ਬਿਹਾਫ ਤੇ।
ਮੈਮ ਦੇ ਦੇਣਾ,
ਚਲੋ ਆਪਾਂ
ਤੁਸੀਂ ਲਿਖ ਦਿਓ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਲਿਖ ਦਿਓ ਵੀ ਇੰਨੀ ਆਹ ਅਧਿਕਾਰੀ ਨਾਲ ਗੱਲ ਹੋਈ, ਇੰਨੇ ਵਜੇ ਮੀਟਿੰਗ ਫਿਕਸ ਕੀਤੀ ਹੈ।
ਕਾਗਜ਼ ਦੋ ਲਿਖ ਲੈਣ।
ਚਲੋ ਆਪਾਂ, ਤੁਸੀਂ ਇੱਥੇ ਵੇਟ ਕਰੋ ਇੱਕ ਮਿੰਟ, ਆਪਾਂ ਕਰਦੇ ਹਾਂ।
ਠੀਕ ਹੈ ਜੀ।
ਕਿੱਦਾਂ ਕਰਨਾ।
ਚਲੋ ਬੁਲਾਰੇ ਬੁਲਾਓ ਯਾਰ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਝੰਡੇ ਨੀਚੇ ਰੱਖੋ। ਪ੍ਰੈਸ ਵਾਲੇ ਨੇ ਵੀ ਨੀਚੇ ਕਰਕੇ ਕਵਰੇਜ ਕਰਨੀ ਆ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਸਰਕਾਰ ਨਾਲ ਜਿੱਦਾਂ ਮਰਜ਼ੀ ਤਾਲਮੇਲ ਕਰਿਓ।
ਦੇਖੋ ਜੀ, ਉਹ ਖੜ ਜਾ, ਖੜ ਜਾ, ਵਿੱਚ ਵਿੱਚ ਤੇਰੇ ਫਰੇਮ ਚ ਬਹੁਤ ਆਉਂਦਾ, ਅੱਗੇ ਪਿੱਛੇ ਬਹੁਤ ਕਰਦਾ।
ਕਿਉਂਕਿ ਉਹ ਉਹਨਾਂ ਨੂੰ ਉਹਨਾਂ ਦੀਆਂ ਬਣਦੀਆਂ ਛੁੱਟੀਆਂ ਤੱਕ ਨਹੀਂ ਦਿੰਦੇ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀਆਂ ਕਰਦੇ ਨੇ।
ਆਓ ਜੀ।